ਕੀ ਤੁਹਾਡਾ ਵੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਅਕਾਊਂਟ ਹੈ? ਤਾਂ ਤੁਹਾਨੂੰ ਇਹ ਕੰਮ ਫਟਾਫਟ ਕਰਨਾ ਪਵੇਗਾ, ਨਹੀਂ ਤਾਂ ਤੁਹਾਡਾ ਅਕਾਊਂਟ ਬੰਦ ਹੋਣ ਵਾਲਾ ਹੈ। ਜੀ ਹਾਂ, ਜੇਕਰ ਤੁਹਾਡਾ ਪੰਜਾਬ ਨੈਸ਼ਨਲ ਬੈਂਕ ਯਾਨੀ ਕਿ P N B ਦੇ ਵਿੱਚ ਖਾਤਾ ਹੈ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ। ਬੈਂਕ ਨੇ ਹਾਲ ਹੀ ਦੇ ਵਿੱਚ ਉਹਨਾਂ ਗਾਹਕਾਂ ਦੇ ਲਈ ਚੇਤਾਵਨੀ ਜਾਰੀ ਕਰ ਦਿੱਤੀ ਹੈ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਕੋਈ ਵੀ ਲੈਣ ਦੇਣ ਨਹੀਂ ਹੋਇਆ, ਜਿਨ੍ਹਾਂ ਦਾ ਬੈਲੈਂਸ ਵੀ ਬਿਲਕੁਲ ਜ਼ੀਰੋ ਹੈ। P N B ਨੇ ਆਪਣੇ ਅਧਿਕਾਰਿਤ ਟਵਿੱਟਰ ਐਕਸ ਖਾਤੇ ਤੇ ਇੱਕ ਸੰਦੇਸ਼ ਜਿਹੜਾ ਜਾਰੀ ਕੀਤਾ ਹੈ, ਜਿਸ ਦੇ ਵਿੱਚ ਜੇਕਰ ਗਾਹਕ ਤੁਰੰਤ ਕਾਰਵਾਈ ਨਹੀਂ ਕਰਦੇ ਤਾਂ ਅਜਿਹੇ ਖਾਤੇ ਬੰਦ ਕਰ ਦਿੱਤੇ ਜਾਣਗੇ। ਅਗਰ ਬਹੁਤ ਸਮਾਂ ਵੀ ਹੋ ਗਿਆ ਹੈ, ਤੁਸੀਂ ਕੋਈ ਵੀ ਟ੍ਰਾਂਸਫਰ ਜਿਹੜੇ ਆ ਪੈਸੇ ਆਪਣੇ ਅਕਾਊਂਟ ਦੇ ਵਿੱਚ ਜਾਂ ਕੋਈ ਵੀ ਟ੍ਰਾਂਜੈਕਸ਼ਨ ਨਹੀਂ ਕਰ ਰਹੇ, ਤਾਂ ਵੀ ਤੁਹਾਡਾ ਖਾਤਾ ਬੰਦ ਕੀਤਾ ਜਾ ਸਕਦਾ ਹੈ ਤੇ ਬਹੁਤਿਆਂ ਨੂੰ ਇਹ ਮੈਸੇਜ ਆਣੇ ਸ਼ੁਰੂ ਵੀ ਹੋ ਗਏ ਨੇ। ਦਰਅਸਲ ਮਾਮਲਾ ਕੀ ਹੈ, ਤਾਂ ਦੱਸ ਦਿੰਦੇ ਆ ਕਿ ਖਾਤਿਆਂ ਦੇ ਵਿੱਚ ਦੋ ਸਾਲਾਂ ਤੋਂ ਵੱਧ ਸਮੇਂ ਤੋਂ ਕੋਈ ਵੀ ਲੈਣ ਦੇਣ ਨਹੀਂ ਹੋ ਰਿਹਾ, ਤਾਂ ਉਹ ਖਾਤੇ ਬੰਦ ਹੋ ਜਾਣਗੇ। ਤੁਸੀਂ ਆਪਣੇ P N B ਖਾਤੇ ਦੇ ਵਿੱਚ ਤਿੰਨ ਸਾਲਾਂ ਤੋਂ ਕੋਈ ਲੈਣ ਦੇਣ ਨਹੀਂ ਕੀਤਾ, ਤਾਂ ਇਸ ਨੂੰ ਤੁਹਾਨੂੰ ਮੁੜ ਸਰਗਰਮ ਕਰਨ ਦੇ ਲਈ ਕੁਝ ਕਦਮ ਚੁੱਕਣੇ ਪੈਣਗੇ। ਅਗਰ ਕਹੀਏ ਸੋਸ਼ਲ ਮੀਡੀਆ ਅਲਰਟ, ਤਾਂ ਲਗਾਤਾਰ ਜਿਹੜਾ ਟਵਿੱਟਰ ਤੇ ਪੋਸਟਾਂ ਪਾ ਕੇ P N B ਆਪਣੇ ਗਾਹਕਾਂ ਨੂੰ ਜਾਗਰੂਕ ਕਰ ਰਿਹਾ ਕਿ ਕਾਰਵਾਈ ਕਰਨ ਤੋਂ ਪਹਿਲਾਂ ਹੀ ਇਹ ਕੰਮ ਜਿਹੜੇ ਆ ਤੁਸੀਂ ਨੋਟ ਕਰ ਲਓ, ਜਲਦੀ ਜਲਦੀ ਆਪਣੇ ਲੈਣ ਦੇਣ ਜਿਹੜੇ ਆ ਉਹ ਸ਼ੁਰੂ ਕਰ ਦਿਓ। ਤੇ ਇਸ ਦੇ ਲਈ ਚੇਤਾਵਨੀ ਜਿਹੜੀ ਹੈ ਉਹ ਗਾਹਕਾਂ ਨੂੰ ਦਿੱਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਅਗਰ ਕੋਈ ਵੀ ਬਕਾਇਆ ਵੀ ਪੈਸਾ ਨਹੀਂ ਹੈ, ਤਾਂ ਤੁਹਾਨੂੰ ਜਿਹੜਾ ਹੈ ਯਕੀਨੀ ਬਣਾਉਣਾ ਪਏਗਾ, ਨਹੀਂ ਤਾਂ ਖਾਤਿਆਂ ਨੂੰ ਬੰਦ ਕਰਨ ਦਾ ਫੈਸਲਾ ਕਰ ਦਿੱਤਾ ਜਾਏਗਾ। ਇਸ ਦੇ ਨਾਲ ਹੀ ਕਿਹੜੇ ਖਾਤੇ ਬੰਦ ਨਹੀਂ ਹੋਣਗੇ, ਤਾਂ ਜਿਹੜੇ ਬਿਨਾਂ ਕਿਸੇ ਨੋਟਿਸ ਦੇ ਬੰਦ ਜਿਹੜੇ ਕੋਈ ਵੀ ਖਾਤਾ ਨਹੀਂ ਕੀਤਾ ਜਾਏਗਾ। ਇਸ ਦੇ ਲਈ ਪਹਿਲਾਂ ਤੁਹਾਨੂੰ ਦੱਸਿਆ ਵੀ ਜਾਏਗਾ। ਡੀਮੇਟ ਖਾਤਿਆਂ ਦੇ ਨਾਲ ਜੁੜੇ ਖਾਤੇ ਜਿਹੜੇ ਨੇ ਸਟਾਕ ਮਾਰਕੀਟ ਦੇ ਵਿੱਚ ਨਿਵੇਸ਼ ਕਰਨ ਦੇ ਲਈ ਨੇ। ਜਿਹੜੇ ਵਿਦਿਆਰਥੀ ਖਾਤੇ ਨੇ, ਪੱਚੀ ਸਾਲ ਤੋਂ ਘੱਟ ਉਮਰ ਦੇ ਗਾਹਕਾਂ ਲਈ ਖੋਲੇ ਜਾਂਦੇ ਆ। ਨਾਬਾਲਗਾਂ ਦੇ ਜਿਹੜੇ ਖਾਤੇ ਨੇ, ਨਾਬਾਲਗ ਬੱਚਿਆਂ ਦੇ ਨਾਮ ਤੇ ਨੇ। ਵਿਸ਼ੇਸ਼ ਸਕੀਮਾਂ ਦੇ ਤਹਿਤ ਜਿਹੜੇ ਖੋਲੇ ਗਏ ਖਾਤੇ ਨੇ, ਜਿਵੇਂ ਸੁਕੰਨਿਆ ਸਮਰਿੱਧੀ ਯੋਜਨਾ ਜਾਂ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ ਜਾਂ ਸੁਰੱਖਿਆ ਬੀਮਾ ਯੋਜਨਾ, ਪੀਐਮ ਅਟਲ ਪੈਨਸ਼ਨ ਯੋਜਨਾ, ਇਹ ਜਿਹੜੀਆਂ ਵੀ ਸਕੀਮਾਂ ਜਾਂ ਇਹ ਜਿਹੜੀਆਂ ਵੀ ਕੈਟਾਗਰੀਜ਼ ਦੇ ਤਹਿਤ ਅਗਰ ਤੁਸੀਂ ਖਾਤਾ ਬਣਾਇਆ, ਤਾਂ ਖਾਤਾ ਬਿਲਕੁਲ ਵੀ ਬੰਦ ਨਹੀਂ ਹੋਏਗਾ। ਅਗਰ ਦੁਬਾਰਾ ਐਕਟਿਵ ਕਰਨਾ ਤਾਂ ਉਸ ਦੇ ਲਈ ਕੀ ਕਰਨਾ ਹੈ? ਤਾਂ ਤੁਹਾਨੂੰ ਜਿਹੜਾ ਹੈ ਬੈਂਕ ਸ਼ਾਖਾ ਦੇ ਵਿੱਚ ਜਾ ਕੇ K Y C ਜਿਹੜਾ ਕਰਵਾਉਣਾ ਪਏਗਾ, ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਨੇ ਪੈਣਗੇ। K Y C ਤੋਂ ਬਿਨਾਂ ਬੈਂਕ ਤੁਹਾਡੇ ਖਾਤੇ ਨੂੰ ਚਲਾ ਨਹੀਂ ਪਾਵੇਗਾ। ਤੁਹਾਨੂੰ ਆਪਣੇ ਖਾਤੇ ਨਾਲ ਸੰਬੰਧਿਤ ਕਿਸੇ ਵੀ ਜਾਣਕਾਰੀ ਦੀ ਮਦਦ ਦੀ ਲੋੜ ਹੈ, ਤਾਂ ਤੁਸੀਂ ਆਪਣੇ ਨਜ਼ਦੀਕੀ P N B bank ਸ਼ਾਖਾ ਦੇ ਨਾਲ ਸੰਪਰਕ ਕਰ ਸਕਦੇ ਹੋ।